ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਹੈਗਾ ਨਸ਼ੇ ਦੇ ਸਮਗਲਰਾਂ ਤੇ ਤਸਕਰਾਂ ਦੋਨਾਂ ਤੇ ਨਕੇਲ ਕੱਸਣ ਦਾ ਕੰਮ ਜਿਹੜਾ ਹੈ ਜਾਰੀ ਰੱਖਿਆ ਹੋਇਆ ਹੈ। ਤੇ ਜਿਸ ਤਰ੍ਹਾਂ ਇਲਾਕੇ ਦੇ ਲੋਕਾਂ ਨਾਲ ਸਾਡਾ ਵਾਅਦਾ ਸੀਗਾ ਕਿ ਕਿਸੇ ਵੀ ਨਸ਼ਾ ਸਮਗਲਰ ਨੂੰ ਜਿਹੜਾ ਹੈ ਮਾੜੇ ਧੰਦੇ ਨਾਲ ਜਿਹੜੀ ਵੀ ਉਹਨੇ ਪ੍ਰਾਪਰਟੀ ਜਾਇਦਾਦ ਬਣਾਈ ਹੋਊਗੀ, ਉਹ ਜਾਇਦਾਦ ਜਿਹੜੀ ਹੈਗੀ ਹੈ ਅਸੀਂ ਹਸਬ ਜਾਬਤਾ ਜਿਹੜੀ ਹੈ ਜ਼ਬਤ ਕਰਾਂਗੇ। ਉਸੇ ਤਹਿਤ ਚੱਲਦੇ ਹੋਏ ਜਿਹੜਾ ਹੈਗਾ ਇਹ ਨੀਰਜ ਹਾਂਡਾ ਤੇ ਸੰਜੀਵ ਹਾਂਡਾ ਇਲਾਕੇ ਦੇ ਨੋਨ ਸਮਗਲਰ ਨੇ। ਇਹਨਾਂ ਤੇ ਕਰੀਬਨ ਕਰੀਬਨ ਸੋਲਾਂ ਪਰਚੇ ਜਿਹੜੇ ਆਲਰੇਡੀ ਦਰਜ ਨੇ। ਤੇ ਜਿਹੜਾ ਅਸੀਂ ਐਸਐਚਓ ਸਾਹਿਬ ਮਾਹਿਲਪੁਰ ਤੇ ਬਾਕੀ ਐਸਐਸਪੀ ਸਾਹਿਬ ਜੀ ਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਅਸੀਂ ਮਿਹਨਤ ਕੀਤੀ ਇਸ ਦੇ ਉੱਤੇ, ਤੇ ਇਹ ਜਿਹੜੀ ਪ੍ਰਾਪਰਟੀ ਹੈ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀ ਇਹ ਫ੍ਰੀਜ਼ ਕਰਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ।
ਸਰ, ਜਿਹੜੇ ਦੋ ਤਸਕਰਾਂ ਆਪਾਂ ਨਾਂ ਲਏ ਨੇ, ਇਹ ਹੁਣ ਕਿੱਥੇ ਨੇ?
ਇਹ ਇਸ ਵੇਲੇ ਜੇਲ੍ਹ 'ਚ।
ਕਿੰਨਾ ਸਮਾਂ ਹੋ ਗਿਆ ਜੀ?
ਇਹਨਾਂ ਨੂੰ ਪਹਿਲਾਂ ਇਹ ਕੁਝ ਟਾਈਮ ਪਹਿਲਾਂ ਬੇਲ ਤੇ ਬਾਹਰ ਆ ਗਏ ਸੀਗੇ, ਪਰ ਫਿਰ ਇਹਨਾਂ ਨੇ ਮਤਲਬ ਕਿ ਆਪਣੇ ਉਸ ਧੰਦੇ ਤੋਂ ਬਾਜ਼ ਨਹੀਂ ਆਏ ਤੇ ਫਿਰ ਇਹਨਾਂ ਤੇ ਐਫ ਆਈ ਆਰ ਕਰਕੇ ਜਿਹੜਾ ਇਹਨਾਂ ਨੂੰ ਦੁਬਾਰਾ ਜੇਲ੍ਹ ਦਾ ਤੁਰਿਆ ਗਿਆ।
ਸਰ, ਆਪਾਂ ਨੇ ਕਿਹਾ ਕੁਛ ਆਪਣੇ ਕਿੰਨੇ ਪਰਚੇ ਟੋਟਲ ਇਹਨਾਂ ਤੇ?
ਸੋਲਾਂ ਪਰਚੇ ਕਰੀਬਨ ਇਹਨਾਂ ਤੇ ਹੈਗੇ ਆ।
ਉਹ ਸਾਰੇ ਮਾਹਿਲਪੁਰ ਥਾਣੇ ਦੇ ਨੇ?
ਮੈਕਸਿਮਮ ਮਾਹਿਲਪੁਰ ਦੇ ਹੈ ਜੀ, ਤੇ ਕੁਝ ਜਿਹੜੇ ਪਰਚੇ ਹੈਗੇ ਉਹ ਆਲੇ ਦੁਆਲੇ ਵਾਲੇ ਥਾਣਿਆਂ ਦੇ ਵਿੱਚ ਵੀ ਹੈਗੇ ਆ। ਸਮੂਹ ਸਬ ਡਿਵੀਜ਼ਨ ਗੜ੍ਹਸ਼ੰਕਰ ਦੇ ਲੋਕਾਂ ਨੂੰ ਇਹ ਅਪੀਲ ਵੀ ਕਰਾਂਗਾ ਕਿ ਜਿਸ ਤਰ੍ਹਾਂ ਇਹ ਵਾਲੀ ਜਿਹੜੀ ਪ੍ਰਾਪਰਟੀ ਅਸੀਂ ਜ਼ਬਤ ਕਰਾਈ, ਇਸੇ ਤਰ੍ਹਾਂ ਜੇ ਹੋਰ ਅਜਿਹੀਆਂ ਪ੍ਰਾਪਰਟੀਆਂ ਆਪ ਜੀ ਦੀ ਨਜ਼ਰ 'ਚ ਹੈਗੀਆਂ, ਉਹ ਸਾਡੇ ਧਿਆਨ ਦੇ ਵਿੱਚ ਜ਼ਰੂਰ ਲਿਆਓ, ਤਾਂ ਜੋ ਅਸੀਂ ਆਪਣੇ ਯੂਥ ਨੂੰ, ਆਪਣੇ ਸਮਾਜ ਨੂੰ ਇੱਕ ਅਜਿਹਾ ਮੈਸੇਜ ਦੇ ਸਕੀਏ ਕਿ ਇਸ ਤਰ੍ਹਾਂ ਨਾਲ ਗੰਦੇ ਕੰਮਾਂ ਨਾਲ ਜਿਹੜੀ ਹੈਗੀ ਹੈ ਕਮਾਈਆਂ ਹੋਈਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ, ਉਹ ਇੱਕ ਨਾ ਇੱਕ ਦਿਨ ਜਿਹੜੀਆਂ ਹੈਗੀਆਂ ਸਰਕਾਰ ਦੇ ਕਬਜ਼ੇ 'ਚ ਵਾਪਸ ਜਾਣਗੀਆਂ।